ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਤੇ ਤੇ Instagram page ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਜ਼ਿਆਦਾ ਸੋਹਣੀਆਂ ਪੰਜਾਬੀ ਸਰਦਾਰੀ ਫੁਲਕਾਰੀਆਂ। ਹਾਂਜੀ, ਬਿਲਕੁਲ ਸਹੀ ਸੁਣ ਰਹੇ ਤੁਸੀਂ, ਇਹ ਆ ਗਿਆ ਜੀ ਆਪਣੇ ਕੋਲ ਫੁਲਕਾਰੀਆਂ। ਫੁਲਕਾਰੀ ਦੁਪੱਟੇ ਜਿਹੜੇ ਨੇ ਬਹੁਤ ਜ਼ਿਆਦਾ ਹੈਵੀ ਬਣੇ ਆ, ਜਿਹਨੂੰ ਬਾਗ ਦੁਪੱਟਾ ਵੀ ਕਹਿ ਦਿੰਦੇ ਆ। ਤੇ ਆਜੋ ਆਪਾਂ ਕਰਦੇ ਹਾਂ ਚੈੱਕ। ਪਹਿਲਾ ਦੁਪੱਟਾ ਤੁਹਾਨੂੰ ਮੈਂ ਦਿਖਾਉਣਾ, ਬਹੁਤ ਜ਼ਿਆਦਾ ਸ਼ਾਨਦਾਰ ਜੇ ਤੇ ਪੂਰੇ ਜਾਨਦਾਰ ਜੇ, weight ਦੇ ਵਿੱਚ ਆ, ਵਜਨ ਬਹੁਤ ਜ਼ਿਆਦਾ ਇਹਨਾਂ ਦਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਜੇ। ਆ ਲਓ ਜੀ, ਚੈੱਕ ਕਰੋ ਇਹਨਾਂ ਨੂੰ ਜਿਹੜੀ। ਇਹ ਆ ਬਹੁਤ ਜ਼ਿਆਦਾ ਸ਼ਾਨਦਾਰ ਫੁਲਕਾਰੀ ਦੁਪੱਟਾ ਤੇ ਇਹ ਬਹੁਤ ਜ਼ਿਆਦਾ ਹੈਵੀ ਵੀ ਹੈ। ਇਹਦੇ ਵਿੱਚ ਮਿਰਰ ਵਰਕ ਆ, ਪਲੱਸ ਇਹਦੇ ਵਿੱਚ ਸਟੋਨ ਲੱਗੇ ਆ, ਪਲੱਸ ਕਢਾਈਆਂ ਨੇ ਬਹੁਤ ਸ਼ਾਨਦਾਰ ਇਹਨਾਂ ਦੀਆਂ। ਤੇ ਆਹ ਸਾਰੀ ਬੈਕ ਸਾਈਡ ਇਹਦੀ, ਬੈਕ ਸਾਈਡ ਤੇ ਵੀ ਪੂਰੀਆਂ ਸਫਾਈਆਂ ਦਾ ਕੰਮ ਜੇ ਤੇ ਨਾਲ ਸਾਈਡਾਂ ਤੇ ਲੱਗੀ ਆ ਇਹਦੇ ਲੈਸ ਫੋਰ ਸਾਈਡ ਆ ਸਾਰੀ, ਤੁਸੀਂ ਵੇਖ ਸਕਦੇ ਜੇ ਲੈਸ ਪੱਟੀ ਜਿਹੜੀ ਲੱਗੀ ਇਹਦੇ ਤੇ। ਇਹ ਜੇ ਬਹੁਤ ਜ਼ਿਆਦਾ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣਾ ਜਿਹਾ ਦੁਪੱਟਾ, ਫੁਲਕਾਰੀ ਦੁਪੱਟਾ ਪੂਰਾ ਹੈਵੀ ਆ ਇਹ, ਮਤਲਬ ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਵਧੀਆ ਹੈ। ਤੇ ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਈਏ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ, ਪੂਰੇ ਆਲ ਓਵਰ ਇੰਡੀਆ 'ਚ ਕਿਤੇ ਵੀ ਮੰਗਵਾ ਸਕਦੇ ਜੇ ਤੁਸੀਂ। ਇਹ ਤੁਹਾਨੂੰ ਮਿਲੂਗੀ ਜੇ ਸਿੰਗਲ ਦੁਪੱਟਾ ਜਿਹੜਾ ਜੇ ਸਿੰਗਲ ਫੁਲਕਾਰੀ ਜਿਹੜੀ ਆ, ਇਹ ਲਾਈਟ weight ਨਹੀਂ ਗੀ, ਪੂਰੀ ਹੈਵੀ ਵਰਕ ਦਾ, ਹੈਵੀ weight ਦੇ ਵਿੱਚ ਵੀ ਆ, ਵਜਨਦਾਰ ਆ, ਬਹੁਤ ਸ਼ਾਨਦਾਰ ਹੈ। ਤੇ ਇਹਦੇ ਵਿੱਚ ਕਲਰ ਤੁਹਾਨੂੰ ਵੱਖਰੇ ਵੱਖਰੇ ਆਪਸ਼ਨਾਂ ਜਿਹੜੀਆਂ ਜੇ ਉਹ ਆਈ ਜਾਣਗੀਆਂ ਜੇ। ਆਹ ਲਓ ਜੀ, ਇਹ ਆ ਗਈ ਜੇ ਚਨੌਨ ਦੇ ਵਿੱਚ, ਇਹ ਵੀ ਬਹੁਤ ਜ਼ਿਆਦਾ ਸੋਹਣੀ ਤੇ ਬਹੁਤ ਜ਼ਿਆਦਾ ਸ਼ਾਨਦਾਰ ਫੁਲਕਾਰੀ ਇਹ ਵੀ। ਆਹ ਲਓ ਜੀ, ਇਹ ਵੀ ਚੈੱਕ ਕਰਿਓ। ਇਹਨਾਂ ਦੇ ਵਰਕ ਬਹੁਤ ਜ਼ਿਆਦਾ ਹੈਵੀ ਹੋਏ ਸਾਰੇ ਹੀ, ਜਿੰਨੇ ਵੀ ਸਾਰੇ ਆ, ਥ੍ਰੈਡ ਵਰਕ ਆ, ਮਿਰਰ ਵਰਕ ਨੇ, ਨਾਲ ਨਾਲ ਸਟੋਨ ਦਾ ਵਰਕ ਆ ਤੇ ਪੱਲੇ ਜਿਹੜੇ ਜੇ ਉਹ ਵੀ ਬਹੁਤ ਜ਼ਿਆਦਾ ਸੋਹਣੇ ਜਿਹੜੇ ਹੈਵੀ ਇਹਦੇ ਬਣੇ ਆ। ਤੇ ਇਹਨਾਂ ਦੀ ਕੱਟ ਜਿਹੜੀ ਆ ਸਵਾ ਸਵਾ ਦੋ ਮੀਟਰ, ਢਾਈ ਮੀਟਰ ਦੇ ਕਰੀਬ ਕਰੀਬ ਕੱਟ ਹੈ ਇਹਨਾਂ ਦੀ। ਤੇ ਇਹ ਤੁਸੀਂ ਵੇਖ ਸਕਦੇ ਜੇ ਤੇ ਆਪਣਾ ਬੁੱਕ ਕਰ ਸਕਦੇ ਜੇ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ 'ਚ ਆਪਾਂ ਕੰਮ ਨਹੀਂ ਜੇ ਕਰਦੇ, ਤੁਹਾਨੂੰ ਪਤਾ ਹੀ ਹੈ ਜੀ ਇਹਦਾ। ਤੇ ਆਹ ਲਓ ਜੀ, ਅਗਲਾ ਜਿਹੜਾ ਡਿਜ਼ਾਈਨ ਆ ਉਹ ਵੀ ਬਹੁਤ ਸ਼ਾਨਦਾਰ ਜੇ ਤੇ ਕਲਰ ਵੀ ਬਹੁਤ ਸ਼ਾਨਦਾਰ ਜੇ। ਤੁਸੀਂ ਕਿਸੇ ਵੀ ਸੂਟ ਦੇ ਨਾਲ ਲੈ ਸਕਦੇ ਜੇ, ਆਪਣੇ ਕਿਸੇ ਵੀ ਫੰਕਸ਼ਨ ਦੇ ਉੱਤੇ ਪਾ ਸਕਦੇ ਜੇ। ਸਪੈਸ਼ਲੀ ਵਿਆਹਾਂ ਤੇ ਜਾਗੋ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਆ ਇਹ ਵਰਤੋਂ 'ਚ ਆਉਂਦੀਆਂ ਫੁਲਕਾਰੀਆਂ ਤੇ ਪੂਰੇ ਸ਼ਗਨਾਂ ਵਾਲੀਆਂ ਫੁਲਕਾਰੀਆਂ ਜੇ, ਪੂਰੇ ਘੈਂਟ ਘੈਂਟ ਡਿਜ਼ਾਈਨ ਨੇ ਇਹਨਾਂ ਦੇ ਤੇ ਬਹੁਤ ਜ਼ਿਆਦਾ ਹੈਵੀ ਵਰਕ ਹੋਏ ਸਾਰਿਆਂ ਦੇ ਉੱਤੇ। ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਟੌਪ ਦੀ ਕੁਆਲਿਟੀ ਹੈ, ਕੋਈ ਧਾਗਾ ਕਿਤੋਂ ਨਹੀਂ ਨਿਕਲਿਆ, ਕੋਈ ਕੁਛ ਨਹੀਂ ਹੋਇਆ। ਇੰਨੀ ਜ਼ਿਆਦਾ ਸਫਾਈ ਤੇ ਇੰਨੀ ਮਿਹਨਤ ਦੇ ਨਾਲ ਤਿਆਰ ਕੀਤੀਆਂ ਜੇ। ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲੋਂ ਸਿਰਫ ਤੇ ਸਿਰਫ ਸੱਤ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ।
ਆ ਲਓ ਜੀ, ਆ ਵੀ ਕਰ ਲਓ ਚੈੱਕ। ਡਿਜ਼ਾਈਨ ਪੈਟਰਨ ਸਾਰੇ ਜਿਹੜੇ ਜੇ ਵੱਖਰੇ ਵੱਖਰੇ ਆਉਣਗੇ ਤੇ ਇਹ ਤੁਹਾਨੂੰ ਮਿਲ ਜਾਣਗੇ ਜੇ ਅੱਠ ਤੋਂ ਦਸ ਡਿਜ਼ਾਈਨ ਦਵਾਂਗੇ। ਆ ਲਓ ਜੀ, ਆ ਵੀ ਕਰੋ ਚੈੱਕ। ਇਹ ਵੀ ਪੈਟਰਨ ਇੱਕ ਵੱਖਰਾ ਜੇ, ਡਿਜ਼ਾਈਨ ਜਿਹੜਾ ਜੇ ਉਹ ਵੀ ਵੱਖਰਾ ਜੇ। ਬਾਕੀ ਉੱਦਾਂ ਮਿਰਰ ਵਰਕ, ਸਟੋਨ ਵਰਕ ਸਾਰਾ ਤੁਹਾਨੂੰ ਮਿਲ ਜੂਗਾ ਹੋਇਆ ਵਿੱਚ, ਤੇ ਪੱਲਿਆਂ ਦੇ ਉੱਤੇ ਜਿਹੜੀ ਜੇ ਉਹ ਲੈਸ ਇਦਾਂ ਹੀ ਲੱਗੀ ਆਊਗੀ ਇਹਨਾਂ ਦੇ। ਵੀਡੀਓ ਦੇ ਐਂਡ ਤੱਕ ਬਸ ਤੁਸੀਂ ਜੁੜੇ ਰਹੋ, ਆਪਾਂ ਤੁਹਾਨੂੰ ਬਹੁਤ ਸ਼ਾਨਦਾਰ ਜਿਹੜੇ ਦੇਣੇ ਆ ਡਿਜ਼ਾਈਨ ਤੇ ਕਲਰ ਵੀ ਤੁਹਾਨੂੰ ਆਪਾਂ ਦੇ ਦਾਂਗੇ, ਕਿਉਂਕਿ ਜ਼ਿਆਦਾ ਕਲਰ ਜਿਹੜੇ ਆਪਾਂ ਉਹ ਬੇਸ ਕਲਰ ਜਿਹੜੇ ਇਹੀ ਤਿਆਰ ਕਰਵਾਏ ਆ, ਕਿਉਂਕਿ ਇਹੀ ਜ਼ਿਆਦਾ ਕਸਟਮਰ ਡਿਮਾਂਡ ਕਰਦੇ ਹੁੰਦੇ ਆ, ਇਹੀ ਸਭ ਤੋਂ ਵੱਧ ਜਿਹੜੇ ਆ ਉਹ ਸੇਲ ਵੀ ਹੁੰਦੇ ਆ। ਆ ਲਓ ਜੀ, ਆ ਵੀ ਇੱਕ ਵੱਖਰਾ ਪੈਟਰਨ ਜੇ, ਇਹ ਵੀ ਤੁਸੀਂ ਵੇਖ ਸਕਦੇ ਜੇ। ਇਹ ਸਿਰਫ ਇਸ ਟਾਈਮ ਤੇ ਸਾਡੇ ਕੋਲ ਸਿੰਗਲ ਸਿੰਗਲ ਪੀਸ ਜੇ, ਇਹ ਸਿਰਫ ਆਪਾਂ ਤੁਹਾਡੇ ਲਈ ਸੈਂਪਲ ਲੈ ਕੇ ਆਏ ਆ। ਇਹਦੇ ਚ ਕੁਆਂਟੀਟੀ ਜਿਹੜੀ ਆ ਉਹ ਤੁਹਾਨੂੰ ਮਿਲ ਜੂਗੀ ਜੇ। ਬਾਕੀ ਹੋਲਸੇਲ ਪ੍ਰਾਈਸ ਤੇ ਕਿਸੇ ਨੇ ਲੈਣੇ ਹੋਣ, ਬੁਟੀਕ ਵਾਲਿਆਂ ਨੇ, ਕਿਸੇ ਭੈਣ ਭਰਾ ਨੇ ਲੈਣੇ ਹੋਣ, ਤਾਂ ਇਹਦਾ ਜੀ ਚਾਰ ਤੋਂ ਛੇ ਦਾ ਸੈੱਟ ਆਉਂਦਾ। ਆਪਾਂ ਤੁਹਾਨੂੰ ਸੈੱਟ ਵਾਈਜ਼ ਰੇਟ ਜਿਹੜਾ ਉਹ ਵੀ ਦੱਸ ਦਾਂਗੇ, ਤੁਸੀਂ ਮੈਸੇਜ ਫੋਨ ਕਰਕੇ ਉਹਦਾ ਰੇਟ ਪੁੱਛ ਲਿਓ। ਆ ਲਓ ਜੀ, ਆ ਵੀ ਚੈੱਕ ਕਰੋ, ਬਹੁਤ ਜ਼ਿਆਦਾ ਸ਼ਾਨਦਾਰ ਫੁਲਕਾਰੀ ਜੇ, ਬਹੁਤ ਜ਼ਿਆਦਾ ਜਾਨਦਾਰ ਕੁਆਲਿਟੀ ਜੇ। ਤੇ ਹੁਣ ਜਿਹੜਾ ਕਲਰ ਤੁਹਾਨੂੰ ਮੈਂ ਦਿਖਾਉਣ ਲੱਗਾ, ਇਹ ਤਾਂ ਬਹੁਤ ਜ਼ਿਆਦਾ ਸੋਹਣਾ ਕਲਰ ਆ ਤੇ ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਵੀ ਹੈ ਇਹਦਾ। ਆ ਲਓ ਜੀ, ਤੇ ਇਹੀ ਮਾਰਕੀਟ ਪ੍ਰਾਈਸ ਜਿਹੜੀ ਇਹਨਾਂ ਦੀ ਜੇ ਕਿਸੇ ਦੀ ਪੰਦਰਾਂ ਸੌ ਆਉਂਦੀ ਜੇ, ਕਿਸੇ ਦੀ ਦੋ ਹਜ਼ਾਰ ਵੀ ਆਉਂਦੀ ਜੇ, ਤੇ ਆਪਣੇ ਕੋਲ ਇਹ ਤੁਹਾਨੂੰ ਮਿਲਣਗੀਆਂ ਜੇ ਸਿਰਫ ਤੇ ਸਿਰਫ ਸੱਤ ਸੌ ਪੰਜਾਹ ਰੁਪਈਆਂ ਦੇ ਵਿੱਚ। ਕੁਆਲਿਟੀ ਜਿਹੜੀ ਹੈ ਨਾ, ਮੈਂ ਤੁਹਾਨੂੰ ਇਹਦੀ ਫੁੱਲ ਗਾਰੰਟੀ ਦਿੰਦਾ ਕਿ ਇਹ ਇਹ ਕੁਆਲਿਟੀ ਦੀ ਫੁਲਕਾਰੀ ਜਿਹੜੀ ਆ ਤੁਸੀਂ ਬਾਜ਼ਾਰੋਂ ਲਓਗੇ ਤਾਂ ਤੁਹਾਨੂੰ ਪੰਦਰਾਂ ਸੌ ਦੋ ਹਜ਼ਾਰ ਤੋਂ ਉੱਤੇ ਹੀ ਮਿਲੂਗੀ। ਤੇ ਕਲਰ ਜਿਹੜਾ ਜੇ ਉਹ ਤਾਂ ਬਹੁਤ ਜ਼ਿਆਦਾ ਖੂਬਸੂਰਤ ਹੈ ਇਹਦਾ। ਆ ਲਓ ਜੀ, ਅੱਗੇ ਆ ਗਿਆ ਜੇ ਬਲੈਕ ਦੇ ਵਿੱਚ। ਇਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਫੁਲਕਾਰੀ ਜੇ। ਇਹ ਤੁਸੀਂ ਕਿਸੇ ਵੀ ਸੂਟ ਦੇ ਨਾਲ ਲੈ ਸਕਦੇ ਜੇ, ਮੈਚ ਕਰਕੇ ਇਹਨੂੰ ਕੰਟਰਾਸਟ ਜਿਹੜੇ ਆ ਤੁਸੀਂ ਬਣਾ ਸਕਦੇ ਜੇ ਇਹਦੇ ਨਾਲ ਦੇ, ਗੋਲਡਨ ਸੂਟ ਦੇ ਨਾਲ, ਬਲੈਕ ਦੇ ਨਾਲ, ਜਿੱਦਾਂ ਮਰਜ਼ੀ ਬਣਾ ਸਕਦੇ ਜੀ। ਤੇ ਇਹ ਆਪਣੇ ਕੋਲ ਸੈਂਪਲ ਜਿਹੜੇ ਆ ਉਹ ਆਏ ਜੇ ਰੈਡੀ ਹੋ ਕੇ, ਅੱਠ ਤੋਂ ਦਸ ਡਿਜ਼ਾਈਨ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਫੁਲਕਾਰੀਆਂ ਦੇ। ਵਰਕ ਇੰਨੇ ਜ਼ਿਆਦਾ ਸੋਹਣੇ ਆ, ਮੈਂ ਗਰੰਟੀ ਦਿੰਦਾ ਤੁਹਾਨੂੰ ਕਿ ਇੰਨੀ ਸਸਤੀ ਰੇਂਜ ਤੇ ਸਸਤੇ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਨਹੀਂ ਮਿਲਣਗੇ। ਤੇ ਸੋ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਫੁਲਕਾਰੀ ਦੁਪੱਟੇ, ਜਿਨ੍ਹਾਂ ਦੇ ਵਿੱਚ ਬਾਗ ਨਾਲ ਭਰੇ ਦੁਪੱਟੇ ਹੋਣਗੇ ਤੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਵਰਕ ਨੇ ਇਹਨਾਂ ਦੇ ਉੱਤੇ, ਤੇ ਇੰਨੇ ਜ਼ਿਆਦਾ ਸੋਹਣੇ ਸੂਟ ਨੇ, ਇੰਨੇ ਜ਼ਿਆਦਾ ਸੋਹਣੇ ਦੁਪੱਟੇ ਨੇ ਕਿ ਮੈਨੂੰ ਐਕਸਪਲੇਨ ਵੀ ਨਹੀਂ ਕੀਤਾ ਜਾਂਦਾ ਮੇਰੇ ਕੋਲ, ਜਿੰਨੀ ਟੌਪ ਦੀ ਕੁਆਲਿਟੀ ਤੇ ਜਿੰਨੇ ਜ਼ਿਆਦਾ ਸੋਹਣੇ ਨੇ। ਤੇ ਬਾਕੀ ਆਪਾਂ ਹੋਰ ਨਵਾਂ ਸਟਾਕ ਤੇ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਫਿਰ ਮਿਲਾਂਗੇ ਜੀ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।